ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਕੀ ਹਾਲ ਚਾਲ ਦੋਸਤੋ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਗੇ। ਅੱਜ ਕੱਲ੍ਹ ਕਾਫੀ ਲੋਕ ਇੰਡੀਆ ਤੋਂ ਯੂਰਪ ਆ ਰਹੇ ਵੇ। ਅਗਰ ਦੋਸਤੋ ਤੁਸੀਂ ਵੀ ਜਰਮਨੀ ਆਉਣਾ ਚਾਹੁੰਦੇ ਹੋ ਤੇ ਤੁਹਾਡੀ ਅੱਗੇ ਕੋਈ ਰਿਹਾਇਸ਼ ਨਹੀਂ ਹੈਗੀ, ਤੁਹਾਨੂੰ ਪਤਾ ਕੋਈ ਨਹੀਂ ਹੈਗਾ ਵੀ ਕਿੱਥੇ ਠਹਿਰਨਾ ਹੈ, ਤੇ ਅਗਰ ਦੋਸਤੋ ਤੁਸੀਂ ਜਰਮਨੀ 'ਚ ਆ ਰਹੇ ਹੋ ਤੇ ਇਹ ਉਹ ਸ਼ਹਿਰ ਹੈਗਾ ਜੀ ਬਰਲਿਨ। ਬਰਲਿਨ 'ਚ ਹੋਟਲ ਹੈਗਾ ਜੀ, ਮੈਂ ਤੁਹਾਨੂੰ ਐਡਰੈਸ ਇਹਦਾ ਦੇ ਰਿਹਾ ਵਾਂ। ਇਹ ਬੜਾ ਸਸਤਾ ਹੈਗਾ ਜੀ। ਤੁਸੀਂ ਅਗਰ ਰੂਮ ਲੈਣਾ, ਰੂਮ ਵੀ ਲੈ ਸਕਦੇ ਹੋ, ਇੱਕ ਦੋ ਦੋਸਤ ਹੈਗੇ ਹੋ ਤੇ। ਅਗਰ ਤੁਸੀਂ ਸਿੰਗਲ ਹੈਗੇ ਹੋ ਤੇ ਤੁਹਾਨੂੰ ਇੱਥੇ ਸਿੰਗਲ ਬੈੱਡ ਹੀ ਮਿਲ ਜਾਏਗਾ, ਤੁਹਾਨੂੰ ਰੂਮ ਸ਼ੇਅਰ ਕਰਨਾ ਪਏਗਾ। ਤੇ ਬੜੀ ਸਸਤੀ ਪ੍ਰਾਈਜ਼ ਹੈਗੀ ਜੀ ਇਹਦੀ। ਇਹ 12 ਯੂਰੋ ਤੋਂ ਲੈ ਕੇ ਤੇ 18 ਯੂਰੋ ਤੱਕ ਤੁਹਾਨੂੰ ਸਿੰਗਲ ਬੈੱਡ ਮਿਲ ਜਾਏਗਾ ਜੀ। ਇੱਥੇ ਦੀ ਰਿਸੈਪਸ਼ਨ ਬਣੀ ਹੈ, 24 ਘੰਟੇ ਇੱਥੇ ਰੌਣਕ ਹੁੰਦੀ ਹੈ, ਬੈਠਣ ਜਗ੍ਹਾ ਬਣੀ ਹੈ, ਥੱਲੇ ਬਾਰ ਹੈਗੀ ਹੈ, ਕੌਫੀ ਮਸ਼ੀਨ ਲੱਗੀ ਹੈ, ਤੁਸੀਂ ਕੌਫੀ ਪੀ ਸਕਦੇ ਹੋ, ਕੋਈ ਡਰਿੰਕ ਵਗੈਰਾ ਕਰ ਸਕਦੇ ਹੋ, ਖਾਣਾ ਖਾ ਸਕਦੇ ਹੋ, ਯਾਨੀ ਕਿ ਬਹੁਤ ਮਜ਼ਾ ਹੈ। ਤੇ ਤੁਸੀਂ ਜਦੋਂ ਵੀ ਉੱਥੇ ਜਾਓਗੇ ਨਾ ਤੇ ਤੁਹਾਨੂੰ ਰਸ਼ ਹੀ ਮਿਲੇਗਾ, ਗਰੁੱਪਾਂ ਦੇ ਗਰੁੱਪ ਇਸ ਹੋਸਟਲ 'ਚ ਆ ਕੇ ਠਹਿਰਦੇ ਵੇ, ਯੂਰਪ 'ਚੋਂ ਵੀ ਤੇ ਲੋਕਲ ਜਰਮਨੀ 'ਚੋਂ ਵੀ, ਕਿਉਂਕਿ ਸਸਤਾ ਹੈ, ਕੰਫਰਟੇਬਲ ਹੈਗਾ ਤੇ ਵਧੀਆ ਹੈਗਾ ਤੇ ਸਟਾਫ ਇੱਥੇ ਬਹੁਤ ਅੱਛਾ ਹੈਗਾ ਜੀ। ਇਹਨਾਂ ਕੋਲ ਲੋਕਰ ਵੀ ਬਣੇ ਜੀ, 4 ਯੂਰੋ ਲੈਂਦੇ ਵੇ, ਤੁਸੀਂ ਸਮਾਨ ਰੱਖ ਸਕਦੇ ਹੋ। ਇੱਕ ਰੂਮ ਹੈਗਾ, ਤੁਸੀਂ ਉੱਥੇ ਫਰੀ ਵੀ ਸਮਾਨ ਰੱਖ ਸਕਦੇ ਹੋ। ਇਹ ਚੀਜ਼ ਦਾ ਤੁਹਾਨੂੰ ਫਾਇਦਾ ਹੋਏਗਾ। ਇਹ ਬੱਚਿਆਂ ਵਾਸਤੇ ਬਣਾਇਆ ਛੋਟਾ ਇੰਨਾ, ਇੱਥੇ ਬੱਚੇ ਵੀ ਇੰਜੋਏ ਕਰ ਸਕਦੇ ਵੀ। ਇਹ ਤੁਸੀਂ ਵੇਖ ਲਓ ਕਿੰਨੀਆਂ ਰੌਣਕਾਂ ਹੈਗੀਆਂ। ਅਗਰ ਅੰਦਰ ਬੈਠੇ ਹੋ ਤੇ ਕੋਈ ਤੁਹਾਨੂੰ ਠੰਡ ਨਹੀਂ ਲੱਗਣੀ, ਬੇਸ਼ੱਕ ਜਿੰਨੀ ਮਰਜ਼ੀ ਬਾਹਰ ਠੰਡ ਪੈ ਰਹੀ ਹੈ। ਘੰਟਾ 2 ਘੰਟੇ ਤੁਸੀਂ ਆਪਣੇ ਕਿਸੇ ਦੋਸਤ ਵਗੈਰਾ ਦੀ ਵੇਟ ਵੀ ਕਰ ਸਕਦੇ ਹੋ। ਇਸ ਕਰਕੇ ਇੱਥੇ ਕਮਰੇ ਵੀ ਬਹੁਤ ਜ਼ਿਆਦਾ ਹੈਗੇ ਵੀ। ਤੁਸੀਂ ਇਹ ਨਹੀਂ ਹੈਗਾ ਵੀ ਤੁਹਾਨੂੰ ਕਿਤੇ ਰੂਮ ਨਹੀਂ ਮਿਲੇਗਾ। ਇਹ ਹੈਗਾ ਜੀ ਬਰਲਿਨ ਸ਼ਹਿਰ ਦਾ ਟ੍ਰੇਨ ਸਟੇਸ਼ਨ। ਇੱਥੋਂ ਵੱਧ ਤੋਂ ਵੱਧ ਨਾ 10 ਮਿੰਟ ਦੀ ਵਾਕ 'ਤੇ ਹੈਗਾ ਜੀ ਇਹ ਹੋਸਟਲ। ਇਹਦਾ ਐਡਰੈਸ ਤੁਹਾਨੂੰ ਮੈਂ ਥੱਲੇ ਲਿਖ ਦਿਆਂਗਾ, ਟੈਲੀਫੋਨ ਨੰਬਰ ਲਿਖ ਦਿਆਂਗਾ। ਤੁਸੀਂ Online ਬੁਕਿੰਗ ਕਰ ਸਕਦੇ ਹੋ ਤੇ ਆਪਣੇ ਦੋਸਤੋ ਪੈਸੇ ਬਚਾ ਸਕਦੇ ਹੋ। ਨਹੀਂ ਤੇ ਨਵੇਂ ਬੰਦੇ ਨੂੰ ਬੜੀ ਮੁਸ਼ਕਲ ਹੁੰਦੀ ਹੈ, ਜਿੱਥੇ ਕੋਈ ਵਾਕਫ ਨਾ ਹੋਵੇ ਨਾ, ਤੇ ਹੋਟਲਾਂ ਦੇ ਕਿਰਾਏ ਹੁੰਦੇ ਬਹੁਤ ਜ਼ਿਆਦਾ। ਖਾਸ ਕਰਕੇ ਗਰਮੀਆਂ 'ਚ ਆਦਮੀ ਥੋੜ੍ਹਾ ਟਾਈਮ ਕੱਢ ਲੈਂਦਾ ਹੈ ਤੇ ਸਿਆਲਾਂ 'ਚ ਬੜੀ ਮੁਸ਼ਕਲ ਹੁੰਦੀ ਹੈ। ਹਰ ਕੋਈ ਆਦਮੀ ਉਹ ਸੋਚਦਾ ਵੀ ਮੈਨੂੰ ਜਗ੍ਹਾ ਮਿਲ ਜੇ ਰਾਤੀ ਰਹਿਣ ਨੂੰ। ਇਸ ਜਗ੍ਹਾ 'ਤੇ ਤੁਸੀਂ ਸਸਤੀ ਰਿਹਾਇਸ਼ ਰੱਖ ਕੇ ਤੇ ਆਪਣੇ ਕਾਰੋਬਾਰ ਦੀ ਤਲਾਸ਼ ਕਰ ਸਕਦੇ ਹੋ। ਜੋ ਤੁਸੀਂ ਕਾਗਜ਼ੀ ਕਾਰਵਾਈ ਕਰਨੀ ਹੈ, ਜੋ ਵੀ ਤੁਹਾਡੇ ਵੀਜ਼ੇ ਦਾ ਸਿਸਟਮ ਹੈ, ਯਾਨੀ ਕਿ ਮੈਨੂੰ ਤਾਂ ਨਹੀਂ ਪਤਾ ਤੁਸੀਂ ਟੂਰਿਸਟ ਹੋ, ਕੰਮ ਕਰਨ ਆ ਰਹੇ ਹੋ, ਸਟੱਡੀ ਵੀਜ਼ੇ 'ਤੇ ਆ ਰਹੇ ਹੋ, ਕਿਵੇਂ ਆ ਰਹੇ ਹੋ, ਲੇਕਿਨ ਤੁਸੀਂ ਇੱਥੇ ਰਹਿ ਕੇ ਆਪਣੇ ਦੋਸਤੋ ਸਸਤੀ ਰਿਹਾਇਸ਼ ਵਿੱਚ ਸੁਪਨੇ ਪੂਰੇ ਕਰ ਸਕਦੇ ਹੋ। ਉਸ ਤੋਂ ਬਾਅਦ ਜਦੋਂ ਤੁਹਾਨੂੰ ਰੂਮ ਮਿਲ ਜੇ, ਤੁਸੀਂ ਉੱਥੇ ਸ਼ਿਫਟ ਹੋ ਸਕਦੇ ਹੋ। ਇਸ ਕਰਕੇ ਉਮੀਦ ਹੈ ਕਿ ਤੁਹਾਨੂੰ ਦੋਸਤੋ ਵੀਡੀਓ ਪਸੰਦ ਆਏਗੀ। ਅਗਰ ਪਸੰਦ ਆਈ ਤੇ ਵੀਡੀਓ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। Thank you very much ਤੁਹਾਡਾ ਸਭ ਦਾ ਵੀਡੀਓ ਦੇਖਣ ਵਾਲਿਆਂ ਦਾ।